ਗੁਰੂ ਰਾਮਦਾਸ ਕਹਿੰਦੇ ਨੇ ਜੇ ਤੂੰ ਗਿਣਤੀ ਕਰਨਾ ਹੈ ਨਾ ਸੁਖ ਚ ਬੈਠਾ ਮੇਰੇ ਚਾਚੇ ਦੇ ਪੁੱਤ ਮੇਰੇ ਤਾਏ ਦੇ ਪੁੱਤ ਮੇਰੀ ਮਾਸੀ ਦੇ ਪੁੱਤਰ ਮੇਰੇ ਭੂਆ ਦੇ ਪੁੱਤਰ ਸਾਡੀ ਸਾਰੀ ਬਰਾਦਰੀ ਮਹਾਰਾਜ ਗੁਰੂ ਰਾਮਦਾਸ ਕਹਿੰਦੇ ਨੇ ਦੀ ਗਿਣਤੀ ਨਾ ਕਰੇ ਸਵਾਰਥੀਆਂ ਦਾ ਟੋਲਾ ਹੈ ਜੋ ਸੰਸਾਰਕ ਹੈ ਕੁਟੰਬ ਮਿੱਤਰ ਭਾਈ ਬੀਸ ਹੈ ਮਨ ਮੇਰੇ ਤੇ ਸਭ ਆਪਣੇ ਸਵਾਏ ਮਿਲਾ ਸਾ ਜਿਤ ਦਿਨ ਉਨ੍ਹਾਂ ਸਵਾਉ ਹੋਏ ਨਾ ਆਵੇਂ ਤਿਤ ਦਿਨ ਨੇੜੇ ਕੋ ਨਾ ਟੁਕਾ ਸਾ ਮਰਨ ਦੀ ਗੱਲ ਛੱਡ ਤੂੰ ਜਿਉਂਦਿਆਂ ਦੀ ਕਰ ਮਰਨ ਤੋਂ ਬਾਅਦ ਤਾਂ ਸਭ ਨੇ ਛੱਡਣਾ ਜਿੰਨਾ ਜਿੱਦਨ ਇਹਨਾਂ ਦਾ ਸਵਾਰਥ ਪੂਰਾ ਹੋ ਗਿਆ ਉਸ ਦਿਨ ਤੇਰੇ ਨੇੜੇ ਕੋਈ ਨਹੀਂ ਲੱਗਣਾ ਤੇ ਇਹ ਵੀ ਸੱਚ ਕਦੀ ਵੀ ਸੁਖ ਵਿੱਚ ਸੁਗਿਰਦ ਮਿੱਤਰਾਂ ਦੀ ਗਿਣਤੀ ਮਤ ਕਰੋ ਜਿੱਦਨ ਗਿਣਤੀ ਕਰਨੀ ਉਹ ਦਿਨ ਦੁੱਖ ਵਿੱਚ ਕਰੋ ਚਾਨਣ ਵਿੱਚ ਤਾਂ ਕਈ ਕਈ ਪਰਛਾਵੇਂ ਬੌਡੀ ਦੇ ਬਣ ਜਾਂਦੇ ਆ ਪਤਾ ਤਾਂ ਉਦੋਂ ਲੱਗ ਜਾਂਦਾ ਜਦੋਂ ਹਨੇਰੇ ਵਿੱਚ ਬੰਦਾ ਤੁਰਦਾ ਹਨੇਰੇ ਵਿੱਚ ਪਰਛਾਵੇਂ ਨਹੀਂ ਚੱਲਦੇ ਖੁੰਦੇ ਹਨੇਰੇ ਵਿੱਚ ਵਜੂਦ ਨੂੰ ਹਨੇਰੇ ਦਾ ਮੁਕਾਬਲਾ ਕਰਨਾ ਪੈਂਦਾ ਹੈ